ਪਿੰਡ ਪੱਧਰ ਇੱਧਰੋਂ। ਅੱਛਾ, ਠੀਕ ਠੀਕ ਠੀਕ। ਚੱਲ ਠੀਕ ਆ, ਉਹ ਮੈਂ ਭਾਈ ਇੰਟਰਵਿਊ ਕਰਨਾ, ਮੈਂ ਕਿਹਾ ਪੁੱਛਦਾ ਸੀ, ਵਿਹਲਾ ਇੰਟਰਵਿਊ ਕਰਾਉਣੀ ਸੀ ਫਿਰ। ਹਾਂ।
ਕੋਈ ਫਾਰਮੈਲਿਟੀ ਨਹੀਂ ਬਾਈ, ਖੁੱਲ ਕੇ ਦੱਸ ਦਿੰਦੇ ਬਾਈ ਜੇ ਕੋਈ ਲੋੜ ਹੋਵੇ।
ਨਹੀਂ ਨਹੀਂ, ਫਾਰਮੈਲਿਟੀ ਤਾਂ ਸੱਚੀ ਹੈ। ਨਹੀਂ ਨਹੀਂ, ਦੱਸੋ ਤੁਸੀਂ, ਆਪਾਂ ਬਣਾ ਲੈਂਦੇ ਹੁਣ ਨਾਲ ਹੀ।
ਜਮਾ ਓਕੇ ਆ ਬਾਈ, ਜਮਾ ਓਕੇ ਆ।
ਮੈਂ ਪੁੱਛ ਕੇ ਵੇਖਣਾ, ਮੈਂ ਬਣਾ ਲਈ। ਚਾਹ ਛਕ ਇੰਟਰਵਿਊ ਲੈਣ ਨੂੰ ਸਵੇਰੇ ਮੈਚ ਹੋਣੇ ਇਦਾਂ, ਉਹ ਮੀਡੀਆ ਹੀ ਬੜਾ ਜ਼ਿਆਦਾ।
ਹੂੰ
ਅਸੀਂ ਤੇ ਫਿਰ ਚਲੋ ਮੇਰੇ ਕੋਲ ਬੋਲਿਆ ਬੱਲਣਾ ਜਾਏ ਉਹਨਾਂ, ਫਿਰ ਨਾਲ ਮੱਡੂ ਖੇੜਾ ਸੀ ਸਾਡੇ, ਉਹ ਥੋੜਾ ਕਵਰ ਕਵਰ ਕਰੀ ਗਿਆ, ਨਾਲ ਗੱਲਾਂ ਮਾੜੀਆਂ ਮੋਟੀਆਂ।
ਹੂੰ
ਧਰਮਪੁਰੀਆ ਖੇਡਣ ਡਿਆ ਮੈਚ ਹੁਣ ਧਰਮਪੁਰੀਆ।
ਹਾਂਜੀ, ਖੇਡਣ ਲੱਗ ਗਏ ਜੀ।
ਅੱਛਾ ਅਗਲੇ ਹਾਂ, ਪਹਿਲਾਂ ਥੋੜਾ ਜਿਹਾ ਉਹ ਵੀ ਵਿਚਾਰਾ ਦੋ ਸੀਜ਼ਨ ਲਾਇਆ ਉੱਧਰ ਵੀ ਸਾਡੇ ਨਾਲ ਹੀ ਖੇਡਿਆ।
ਕੁਲਵਿੰਦਰ ਹੀ ਖੇਡੀ ਜਾਂਦਾ ਵਾ। ਫੇਰ ਤਾਂ ਉਹ ਪਾਣੀ ਆ, ਉਹ ਤਾਂ ਬਹਿ ਗਿਆ।
ਇਹ ਨਾ ਪਿਛਲੇ ਸਾਲ ਸਾਡੇ ਨਾਲ ਕੈਨੇਡਾ ਸੀ, ਪਿਛਲੇ ਸਾਲ ਨਹੀਂ, ਪਿਛਲੇ ਪਿਛਲੇ ਸਾਲ ਇਹੀ ਸਾਡੇ ਨਾਲ ਕੈਨੇਡਾ ਗਿਆ ਤੇ ਕੈਨੇਡਾ ਨੇ ਥੋੜੇ ਜਿਹੇ ਮੈਚ ਸਾਡੇ ਨਾਲ, ਜਿੱਦਾਂ ਇਹਨੂੰ ਨਾ ਦੋ ਕੁ ਪਹਿਲਾਂ ਥੋੜੇ ਕਬੱਡੀਆਂ ਪਾਈਆਂ, ਹੌਲਾ ਸੀ, ਧੱਕਾ ਮਾਰੋਂ ਬਾਹਰ ਲੈ ਇਹਨਾਂ ਨੂੰ।
ਹਾਂ,
ਉਹ ਆਖਣੇ ਨੇ ਕਬੱਡੀ ਚੱਲਣਾ ਨਹੀਂ, ਨਹੀਂ ਇਹਨਾਂ ਖਿਲਾਰ ਛੱਡਿਆ। ਮੁੜ ਕੇ ਨਾ ਇੱਥੋਂ ਸਰੀ ਤੋਂ ਦੋ ਮੈਚ ਖੇਡੇ ਕੇ ਟੋਰਾਂਟੋ ਚਲ ਗਿਆ। ਟੋਰਾਂਟੋ ਉਹਨਾਂ ਕੋਲ ਜੰਗ ਵਾਲੇ ਕੋਲ ਰੇਡਰ ਹੀ ਪੂਰੇ ਸੀ, ਜਿਵੇਂ ਮੋੜਾਂ ਕੋਲ ਉਹਨਾਂ ਕੋਲ ਰੇਡਰ ਹੀ ਚਾਰ ਸੀ। ਉਹਨੂੰ ਇੱਥੇ ਪਾਉਣੀ, ਉੱਥੇ ਵਧੀਆ ਪਾ ਗਿਆ ਕਬੱਡੀ। ਫਿਰ ਇੱਥੇ ਅੱਜ ਦੇ ਬਾਅਦ ਚ ਮੈਚ ਖੇਡਿਆ, ਵਧੀਆ ਖੇਡ ਗਿਆ।
ਮੈਂ ਤੁਹਾਨੂੰ ਆਖਿਆ ਬਈ ਉਹਨੂੰ ਵੀ ਐਂ ਲੱਗਿਆ ਹੋਣਾ ਕੀ ਪੁੱਛੂ ਕੀ ਪੁੱਛੂ ਹਨਾ।
ਮੈਨੂੰ ਯਾਰ ਗੱਲ ਦਾ ਪੁੱਛਣਾ ਕੀ, ਮੈਨੂੰ ਗੱਲ ਗੁੱਲ ਨਹੀਂ ਆਉਂਦੀ।
ਹਾਂਜੀ, ਫਿਰ ਇੱਥੇ ਲਾਉਣਾ ਪਊ ਮੈਨੂੰ ਯਾਰ ਹਨਾ। ਤੁਸੀਂ ਐਂ ਕਰ ਲਓ। ਪੂਰਾ ਨਾਮ ਕੀ ਹੈ
ਮੇਰਾ ਪੂਰਾ ਨਾਂ ਜਰਮਨਜੀਤ ਆ ਸਿਰਮਜੀਤ ਸਿੰਘ ਆ ਤੇ ਪਿੰਡ ਮੇਰਾ ਹਸਨਪੁਰ ਆ।
ਜੀ? ਜੀ,
ਵੈਸੇ ਮੈਂ ਕਬੱਡੀ ਖੇਡਣੀ ਸ਼ੁਰੂ ਤੋਂ ਗਰਾਊਂਡ ਬੱਲਪੁਰ ਤੋਂ ਸ਼ੁਰੂ ਕੀਤੀ।
ਇੰਨੀ ਕਿਰਪਾ ਤੁਸੀਂ ਕੋਈ ਵੀ ਚੀਜ਼ ਛੱਡਣ ਗਿਣੀ ਤਾਂ ਨਹੀਂ, ਜਿੱਤਣ ਗਿਣੀ ਛੱਡੀ ਨਹੀਂ ਗੀ। ਤੇ ਕੋਈ ਇਹੋ ਜਿਹੀ ਚੀਜ਼ ਹੈਗੀ ਹੈ ਜਿਹੜੀ ਲੱਡੇ ਦੀ ਰੀਝ ਹੋਵੇ ਯਾਰ ਵੀ ਤੇਰਾ ਆਹ ਚੀਜ਼ ਜਿੱਤਣੀ ਆ?
ਮੇਰਾ ਬਾਈ ਨਾ ਇੱਕ ਰੀਝ ਆ ਹੁਣ ਟਰੈਕਟਰ ਜਿੱਤਣ ਦੀ ਰੀਝ, ਟਰੈਕਟਰ ਜਿੱਤਣਾ ਵਾ ਤੇ ਚਲੋ ਜੇ ਮਹਾਰਾਜ ਨੇ ਚਾਹਿਆ ਤੇ ਚਲੋ।
ਜੀ। ਮੈਟਰੋ।
ਨਹੀਂ, ਮੈਟਰੋ ਨਹੀਂ, ਦੂਜੀ ਕਿਹੜੀ ਯਾਰ, ਉਹ ਨਾਂ ਆਉਂਦਾ ਯਾਰ, ਕੀ ਚੇਤਾ ਭੁੱਲ ਗਿਆ ਹੁਣ। ਉਹ 'ਚ ਖੇਡਦਾ ਤੇ ਉਹ 'ਚ ਮੈਨੂੰ ਨਾ ਇਹ ਉਹਨਾਂ ਦਾ ਮੈਚ ਸੀ, ਵਧੀਆ ਟੀਮ ਪੂਰੀ ਬਣੀ ਤੇ ਮੈਂ ਦੋ ਜੱਫੇ ਖਾਧੇ। ਅਗਲਾ ਮੈਚ ਆਇਆ ਇਹਨੇ, ਅਗਲੇ ਮੈਚ ਪਤਾ ਕੀ ਕੀਤਾ ਮੈਨੂੰ ਨਾ, ਮੈਂ ਕਿੱਟ ਲਾਉਣ ਡਿਆ ਤੇ ਮੈਨੂੰ ਆਂਦਾ ਵੀ ਲੱਡੇ ਇੱਦਾਂ ਕਰ ਵੀ ਬੰਦੇ ਯਾਰ ਬੰਦੇ ਪੂਰੇ ਹੋ ਗਏ ਆ ਜਾਂ ਵੀ ਤੂੰ ਨਾ ਕਿੱਟ ਲਾਈ, ਅਗਲੇ ਮੈਚ ਚੱਲਾਂਗੇ। ਮੇਰਾ ਭਾਈ ਤੂੰ ਮੰਨਣਾ ਜਿੱਦਾਂ ਮੇਰਾ ਨਾ ਰੋਣ ਨਿਕਲ ਗਿਆ। ਮੈਂ ਕਿਹਾ ਭੈਣ ਯਾਰ ਇੰਨੇ ਵਧੀਆ ਜ਼ੋਰ ਮਾਰਿਆ ਮੈਚ 'ਚ, ਕੀ ਭੈਣ ਚੋ ਕੀ ਕਰਨ ਡਿਆ। ਦੋ ਮੇਲੇ ਮੈਂ ਫੇਰ ਖੇਡਿਆ ਉਹਨਾਂ ਨਾਲ 25-25, ਇੱਕ ਮੇਲਾ ਹੋਰ ਖੇਡਿਆ, ਅਗਲੇ ਸੁਲਤਾਨ ਆ ਗਿਆ। ਅਗਲੇ ਉਹ ਕਾਲਾ ਸੀ ਕੇ ਸੁਲਤਾਨ ਆ ਗਿਆ, ਹੁਣ ਨਹੀਂ ਹਾਰਦੇ, ਗੱਲ ਹੀ ਕੋਈ ਨਹੀਂ। ਉਹ ਸੁਲਤਾਨ ਪਹਿਲੇ ਤਿੰਨੇ ਤਿੰਨੇ ਜੱਫੇ ਖਾ ਗਿਆ, ਉਹ ਮੈਚ ਉਹ ਵੀ ਹਾਰ ਗਏ।
ਹੂੰ ਹੂੰ
ਤੇ ਚਲੋ ਮੁੜ ਕੇ ਨਾ ਮੈਨੂੰ ਨਾ ਆਪਣੇ ਮੈਂ ਚੱਲ ਗਿਆ ਮੁੜ ਕੇ ਸਰੀ ਚੱਲ ਜੀਦਾ ਵਾ, ਚਾਰ ਮੈਚ ਖੇਡੀ ਅਸੀਂ ਸਰੀ ਚੱਲ ਗਏ।
ਹੂੰ
ਸਰੀ ਮੈਂ ਵਧੀਆ ਪ੍ਰਦਰਸ਼ਨ ਕੀਤਾ 23 ਚ ਪੂਰਾ। ਤੇ ਮੈਨੂੰ ਉਹਦਾ ਫੋਨ ਆ ਗਿਆ ਦੂਜੇ ਦਾ, ਅਮਰਤ ਔਲਖ ਦਾ, ਕਹਿੰਦਾ ਵੀ ਤੂੰ ਸਾਡੇ ਨਾਲ ਖੇਡਣਾ ਵਾ, ਤੇਰੀ ਮੈਂ ਗੱਲ ਕਰ ਲਈ ਆ। ਤੇ ਮੈਨੂੰ ਕਹਿੰਦਾ ਵੀ ਪੈਸੇ ਟੈਨਸ਼ਨ ਨਾ ਪੈਸਿਆਂ ਦੀ ਮੈਂ ਗੱਲ ਕਰ ਲਈ, ਵਧੀਆ ਪੈਸੇ ਕੀਤੇ ਆ।
ਹੂੰ
ਤੇ ਉਹ ਬੰਤ ਨਿੱਜਰ ਹੋਣੀ ਟੀਮ ਬਣਾਉਂਦੇ ਆ ਹੈਂ।
ਹੂੰ ਹੂੰ ਹੂੰ
ਤੇ ਮੈਂ ਕਿੱਦਾਂ ਹਾਂ, 1 ਵੱਜ ਗਿਆ। ਮੈਂ ਜੋਰੇ ਘਾਸ ਨੂੰ ਉਹਨਾਂ ਮੈਚ ਜਾਣ ਡਿਆ ਪਿੰਡ ਫਿਰ।
ਜੀ।
ਜਿਹੜੇ ਮਾਝੇ ਸਾਰੇ ਬੰਦੇ ਸਾਰੇ ਚੰਗੇ ਮੈਂ ਜੋਰੇ ਘਾਸ ਨੂੰ ਉਹਨਾਂ ਮੈਚ ਜਾਣ ਡਿਆ ਪਿੰਡ ਫਿਰ।
ਸਾਰੇ। ਜੀ।
ਜਿਹੜੇ ਮਾਝੇ ਸਾਰੇ ਬੰਦੇ ਸਾਰੇ ਚੰਗੇ।
ਸਾਰੇ।
ਪਲੇਅਰਾਂ ਦੀਆਂ ਤਾਂ ਇੰਟਰਵਿਊ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਕੋਚਾਂ ਦੇ ਵਿੱਚੋਂ ਕੋਚ।
ਕੋਚਾਂ ਵਿੱਚੋਂ ਕੋਚ ਹੁੰਦਾ, ਕੋਚ ਹੁੰਦਾ ਅਮਰਤ। ਹਾਂ।
ਬਾਈ।
ਬੜੀ ਮਹਿੰਗੀ ਕਰਤੀ ਪਲੇਅਰ।
ਚਲੋ ਮੈਂ ਦੋ ਚਾਰ ਨਾਂ ਲੈ ਵੀ ਦਿੰਦਾ, ਜਿਵੇਂ ਬਾਈ ਮੇਜਰ ਭਲੂਰ ਹੋ ਗਿਆ, ਕਰਮਪਾਲ ਲੰਡੇ, ਜਲੰਧਰ ਸਿੱਧੂ, ਬੋਪਾ ਵੈਸ, ਮਾਨਕ ਢੇਰੀ, ਹਨਾ।
ਹੂੰ।
ਇਹ ਚਾਰ ਪੰਜ ਇਦਾਂ ਦੇ ਭਰਾ ਵਾ ਜਿਨ੍ਹਾਂ ਨੇ ਕਬੱਡੀ ਤੇ ਆਪਾ ਵਾਰਿਆ ਹੋਇਆ।
ਹੂੰ। ਹੂੰ। ਘਰ ਲਾਇਆ।
ਮੈਂ ਉਦੋਂ, ਹਾਂ, ਜਿਨ੍ਹਾਂ ਨੇ ਗੱਡੀਆਂ, ਟਰੈਕਟਰ, ਪਤਾ ਹੀ ਨਹੀਂ ਕੀ ਕੁਛ ਦਿੱਤਾ।